ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੁਹਾਡੀ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ? ਵਧੀਆ।
ਵਧੀਆ ਬਾਈ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਸਾਗਰ ਆ ਬਾਈ, ਪਿੰਡ ਭਾਈਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ।
ਨੇੜੇ ਪਿੰਡ ਬਾਈ?
ਨੇੜੇ ਰਾਮਪੁਰਾ ਫੂਲ ਸ਼ਹਿਰ ਆ ਤੇ ਆਪਾਂ ਨੂੰ ਸਲਾਪੁਰਾ ਪਿੰਡ ਆ।
ਓਕੇ ਬਾਈ, ਮੋਬਾਈਲ ਨੰਬਰ ਬੋਲ ਦਿਓ।
ਮੇਨ ਰੋਡ ਤੇ ਪਿੰਡ ਆਪਣਾ। ਨੱਬੇ ਦੋ ਉਨਤਾਲੀ ਛਿਹੱਤਰ ਹਜ਼ਾਰ ਬਵੰਜਾ ਬਾਈ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈਡ ਦੇ ਨੇ, ਕਿਹੜਾ ਸੂਆ ਸੂਈ ਆ?
ਬਾਈ ਨਹੀਂ, ਦੂਜਾ ਸੂਆ ਸੂਈ ਆ, ਰਾਤ ਦੀ ਸੂਈ ਵੀ ਆ ਤਿੰਨ ਕੁ ਵਜੇ ਦੀ।
ਦੂਜਾ ਸੂਆ। ਠੀਕ ਆ ਬਾਈ,
ਜੇਰ ਜੂਰ ਦੀ ਸਾਰੇ ਘਰ ਦੀ ਕੰਪਲੀਟ ਆ, ਉਹਦੀ ਗਾਰੰਟੀ ਉਹ ਬੰਦੇ ਦੇ ਘਰ ਤੱਕਰ ਦੀ। ਮਗਰ ਬੱਚਾ ਥਾਂ ਲੇਵਾ ਬਹੁਤ ਜ਼ਿਆਦਾ, ਪਲੂਨ ਦਾ ਵੀਹ ਕਿਲੋ ਦਾ ਦੁੱਧ ਦਿੱਤਾ ਵਾ, ਇੱਕੀ ਬਾਈ ਕਿਲੋ ਖੁੱਲਾ ਦੁੱਧ ਦੇਣਾ।
ਓਕੇ ਬਾਈ, ਬੱਚਾ
ਹੋਰ ਕਿਸੇ ਕੋਲ ਨਾਲ ਪੱਚੀ ਛੱਬੀ ਕਹਿੰਦਾ, ਵੀਹ ਬਾਈ ਕਿਲੋ ਦੀ ਗਾਰੰਟੀ ਆ ਦੁੱਧ ਦੀ ਬਾਈ ਯਾਰ।
ਠੀਕ ਹੈ। ਹੂੰ ਲੇਵਾ ਹੀ ਬਹੁਤ ਆ ਯਾਰ ਹਨਾ ਬਾਈ, ਪੂਰਾ ਪੰਡ ਵਾਲਾ ਲੇਵਾ ਲੱਗਿਆ।
ਬਾਹਲਾ ਲੇਵਾ ਬਾਈ,
ਪਛਾਂ ਤੋਂ ਲੇਵਾ ਚੈੱਕ ਕਰੋ, ਇੱਕ ਨੰਬਰ ਲੇਵਾ ਤੇ ਥਣ ਵੀ ਬੜਾ ਚੰਗਾ ਲੱਗਿਆ ਹਨਾ ਬਾਈ।
ਥਣ ਮੁੱਠੀ ਵਾਲਾ ਬਾਈ, ਚਵਾਈ
ਹੂੰ ਥਣ ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਚਾਰੇ ਥਣ ਪੀੜੀ ਦੇ ਪਾਵੇ ਵਰਗੇ ਕਹਿੰਦੇ ਬਾਈ।
ਹਾਂ ਵਜਨ ਵਜਨ ਛੋਟੀ ਨਹੀਂ, ਚੌਂਕ ਚੌਂਕ ਵਾਲੇ ਗਰਮ ਆਏ ਦੇਖ ਬਾਈ, ਚੱਲਣ ਵਾਲਾ ਪੀਸ ਆ।
ਹੂੰ ਕੱਦ ਵੀ ਫੁੱਲ ਆ, ਕੋਈ ਛੋਟੀ ਨਹੀਂ, ਕੱਦ ਵੀ ਫੁੱਲ ਆ, ਬਰੀਡ। ਹਾਂ ਬਰੀਡ, ਸਹੀ ਗੱਲ ਆ, ਫੈਂਟ ਫੁੱਲ,
ਫੈਟ ਫੂਡ ਬੋਲ ਲਾਊ ਇਹਦੀ, ਐ ਨੀ ਗੱਲ। ਥਾਣ ਲੇਵਾ ਦਾ ਬਹੁਤ ਟੌਪ ਦਾ ਲੱਗਿਆ ਬੈੜ ਨੂੰ।
ਸਹੀ ਗੱਲ ਆ ਬਾਈ, ਕਿਆ ਬਾਤ,
ਬਾਕੀ ਜਾਨ ਵਾਲੇ ਰੰਗ ਪ੍ਰਿੰਟ ਬਹੁਤ ਸੋਹਣਾ।
ਸਹੀ ਗੱਲ ਆ। ਥਣ ਦੇਖੋ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਪੀੜੀ ਦੇ ਪਾਏ ਵਰਗੇ ਥਣ। ਚੋਣ ਕਿਵੇਂ ਲੱਗਿਆ ਕਰਮ ਵਾਲੇ?
ਚਵਾਈ ਦਾ ਕੋਈ ਅੰਤ ਹੀ ਨਹੀਂ ਬਾਈ, ਛੇ ਕਿਲੋ ਬੋਲਾ ਕੱਢਿਆ ਵਾ ਸੁਬਾਹ ਦਾ।
ਓਕੇ
ਇਹ ਨੀ ਗੱਲ ਉਹ ਕੱਢਿਆ ਨਹੀਂ ਕੱਢਿਆ ਵਾ ਆਪਣਾ, ਫੇਰ ਵੀ ਨਹੀਂ ਫਿਰਦੇ ਲੇਵਾ ਬੈੜ, ਬਾਹਲਾ ਲੇਵਾ ਬੈੜ ਨੂੰ।
ਠੀਕ। ਹੂੰ ਸਹੀ ਗੱਲ। ਜਾਨ ਵਾਲੀ ਆ, ਵਜਨ ਵਾਲੀ ਆ, ਕੱਦ ਵਾਲੀ ਆ ਬਈ, ਪ੍ਰਿੰਟ ਵਾਲੀ ਆ।
ਆਇਆ ਪੁੱਤ,
ਗਰਮੀਆਂ ਦਾ ਤੋਹਫਾ, ਗਰਮੀ ਘੱਟ ਮੰਨੂ, ਫੈਂਟ ਫੁੱਲ ਆਊ, ਸੂਈ ਸਵਾਈ ਆ, ਬੱਚਾ ਕਰਮਾਂ ਵਾਲੀ ਨੇ ਬੱਚਾ ਦੇਤਾ।
ਚੌਂਕ ਚੌਂਕ ਬੈੜ ਚ ਬਹੁਤ ਨਹੀਂ ਆਇਆ ਚੰਗੀ ਡਾਕਟਰ ਥਾਂ ਖੜਨੀ ਖੁੜਨੀ ਦੇਖ ਕੇ ਲੇਵਾ ਲੂਵਾ ਦੇਖ, ਥਾਂ ਲੇਵਾ ਬਹੁਤ ਚੰਗਾ ਬੈੜ ਨੂੰ,
ਹਾਂ ਚਮਕ ਫੁੱਲ ਆ, ਸਹੀ ਗੱਲ ਆ ਬਾਈ, ਪੂਰਾ ਹਾਂ ਪੰਡ ਵਾਲਾ ਲੇਵਾ ਲੱਗਿਆ, ਇਹ ਨਹੀਂ ਹੈਗਾ ਲੇਵੇ ਕੰਨਿਓ ਕੋਈ ਘਾਟ ਨਹੀਂ ਕਰਮ ਵਾਲੀ ਨੂੰ।
ਹੱਥ ਨਹੀਂ ਧਰਾਉਂਦੀ ਯਾਰ ਕਿਸੇ ਪਾਸੇ ਵੀ, ਅਗਲਾ ਐਂ ਕਹਿ ਨਹੀਂ ਸਕਦਾ।
ਬਾਕੀ ਹਾਂ ਦੁੱਧ ਵਾਲਾ ਪੀਸ ਆ, ਬਰੀਕੀ ਚ ਵਾਲੀ ਆ ਨਾ, ਬਰੀਕੀ ਚ ਵਾਲੀ।
ਬਹੁਤ ਬਰੀਕ ਆ, ਬਾਈ ਕਿਲੋ ਬਈ ਕੰਡਿਆਂ ਦਾ ਦੁੱਧ ਦੂ, ਬਾਕੀ ਗਰਮੀ ਚੱਲਣ ਵਾਲੀ ਆ।
ਹੂੰ ਸਹੀ ਗੱਲ, ਸਹੀ ਗੱਲ ਆ।
ਫੈਟ ਵਾਲਾ ਦੁੱਧ ਹੋਊ, ਠੰਡੀ ਸੀਲ ਆ, ਕੋਈ ਮਰਜ਼ੀ ਚੋਈ ਚੱਲੇ, ਐ ਨੀ ਗੱਲ
ਐ ਨਹੀਂ ਹੈਗਾ ਵੀ ਫੈਟ ਨਹੀਂ ਆਉਣੀ, ਫੈਟ ਵੀ ਫੁੱਲ ਆਊ ਕਰਮ ਵਾਲੀ ਦੀ। ਤੇ ਲੇਵਾ ਦੇਖੋ, ਲੇਵਾ ਕਮਾਲ ਦਾ, ਬਹੁਤ ਸੋਹਣਾ ਆਰਡਰ, ਪੰਡ ਵਾਲਾ ਲੇਵਾ ਲੱਗਿਆ ਕਰਮ ਵਾਲੀ ਨੂੰ। ਥਣ ਵੀ ਇੱਕ ਨੰਬਰ ਆ ਬਈ, ਹੱਥੀ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ, ਇੱਕ ਨੰਬਰ ਥਣ ਲੱਗਿਆ।
ਬਈ। ਹਾਂ
ਹੂੰ ਬਾਕੀ ਕੋਈ ਚੱਕਰ ਨਹੀਂ, ਧਾਰਾ ਮਾਰ ਕੇ ਦਿਖਾ ਨੇ।
ਹਾਂ
ਤੇ ਮੁੱਲ ਕੀ ਆ ਵੀਰੇ ਜਾਇਜ਼ ਜਰਾ?
ਬਾਈ, ਮੁੱਲ ਦਾ ਹਰ ਜਮਾ ਹੀ ਹੈਰਾਨ ਕਰਨ ਵਾਲਾ ਕਰ ਦਾਂਗੇ ਯਾਰ, ਕਿਸੇ ਨੇ ਵੀ ਆ ਭਾਅ ਨੀ ਦੇਣਾ ਕਾਰੋਬਾਰੀ ਨੇ, ਨਾ ਘਰ ਵਾਲਾ ਦੇ ਵੀ ਆਪਾਂ ਨੂੰ ਵੀ ਹਨਾ।
ਠੀਕ ਆ। ਹੂੰ
ਜਮਾ ਹੀ ਜਾਇਜ਼ ਭਾਅ ਸਤਾਹਠ ਹਜ਼ਾਰ ਰੁਪਏ ਦੇ ਰੁਪਏ ਲੈਣਾ, ਸੌ ਰੁਪਏ ਸੌ ਹੋਊ, ਪੰਜ ਸੌ ਹੋਰ ਵੀ ਨਹੀਂ ਕਰਦਾ ਬਾਈ ਸਤਾਹਠ ਚੋਂ।
ਮੈਂ ਕਹਿੰਦਾ ਬਈ ਜਮੇ ਸਿਰਾ ਕਰਾ।
ਪਚਾਸੀ ਹਜ਼ਾਰ ਦੀ ਵਹਿੜ ਆ ਕਿਸੇ ਕੋਲ ਹੋਰ ਹੁੰਦੀ ਅੱਸੀ ਪਚਾਸੀ।
ਹੂੰ
ਥਣਾ ਥੁਣਾ ਦੀ ਭਰਪੂਰ ਦੀ ਫੁੱਲ ਗਾਰੰਟੀ ਹੋਊ ਬਈ ਯਾਰ।
ਲੈ ਚਵਾਈ ਬੜੀ ਚੰਗੀ ਆ ਨਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ ਕਹਿਣਾ ਕਰਮ।
ਚਵਾਈ ਚੂਈ ਦੀ ਡਾਕਟਰ ਇੱਕ ਨੰਬਰ।
ਹੂੰ ਮੋਟਾ ਮੋਟਾ ਚੋਣ ਆ, ਮੁੱਠੀ ਨਾਲ ਮੁੱਠੀ ਵਾਲਾ ਥਣ ਲੱਗਿਆ, ਚਵਾਈ ਰੱਖਦੀ ਆ ਬਈ, ਚਵਾਈ ਇੱਕ ਨੰਬਰ ਵਾਲਾ, ਕਿਆ ਬਾਤ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਲੈ ਬਾਈ। ਕਿੰਨੀਆਂ ਕੁ ਧਾਰਾਂ ਮਰੀਆਂ ਦੇਖੋ, ਕਿਆ ਬਾਤ ਆ ਬਾਈ।
ਲੈ
ਖਾਣੀ ਰਾਤ ਦਾ ਚਵਾਈ ਦਾ ਇੱਕ ਨੰਬਰ ਆ, ਖੜਕਾ ਸੁਣਦਾ ਬਾਈ ਵੀਡੀਓ।
ਚਵਾਈ ਚੂਈ ਦਾ ਡਾਕਟਰ ਬਹੁਤ ਚੰਗੀ ਵਹਿੜ ਆ।
ਬਾਕੀ ਲੇਵਾ ਬਹੁਤ ਹੈ ਯਾਰ ਬੈੜ ਦਾ ਹਨਾ।
ਲੇਵਾ ਲੂਵਾ ਥੱਬਿਆ ਵਾਲਾ ਲੇਵਾ ਡਾਕਟਰ ਯਾਰ, ਨਿਆਣਾ ਪਾਲਾ ਨਾ ਪਾਲਾ ਕੋਈ ਚੱਕਰ ਹੀ ਨਹੀਂ।
ਹੂੰ ਪੂਰਾ ਪੰਡ ਵਾਲਾ ਲੇਵਾ ਲੈ। ਠੀਕ ਆ, ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਬਾਈ ਕਹਿੰਦਾ ਤਾਂ ਵੀ ਕੋਈ ਚੱਕਰ ਨਹੀਂ।
ਹਾਂ
ਬਰੀਡ ਇੱਕ ਨੰਬਰ ਆ, ਥਣ ਲੇਵਾ ਇੱਕ ਨੰਬਰ ਆ, ਚਵਾਈ ਇੱਕ ਨੰਬਰ ਆ ਬਾਈ। ਤੇ ਮੁੱਲ ਵੀ ਜਮਾ ਬਾਈ ਨੇ ਜਾਇਜ਼ ਰੱਖਿਆ।
ਬਸ ਤਿੰਨ ਹਜ਼ਾਰ ਰੁਪਏ ਲੈਣਾ ਬਈ, ਜਿਹਨੂੰ ਚੰਗੀ ਲੱਗੀ ਮੇਰਾ ਵੀਰ ਭਾਈ ਉਹੀ ਫੋਨ ਲਾ ਲੇ।
ਠੀਕ ਆ।
ਹੱਥ ਗਏ ਬਸ ਹੁਣ ਕਰਾਓ, ਅੱਖਾਂ ਮੀਚ ਕੇ ਆ ਜੇ।
ਹੂੰ
ਬਸ ਇਹ ਜੋ ਪੰਜ ਸੌ ਹੋਰ ਵੀ ਨਹੀਂ, ਸੌ ਰੁਪਏ ਛੋੜ ਹੋਊ ਤੇ ਮੁੱਲ ਕਰਾਉਣਾ ਪਚਾਸੀ ਹਜ਼ਾਰ ਆ ਬੈਠ ਦਾ ਬਈ।
ਠੀਕ ਆ, ਠੀਕ ਆ ਬਾਈ।
ਲੈ
ਮੁੱਲ ਵਾਲੇ ਚੱਕਰਾਂ 'ਚ ਪਾਉਣਾ ਬਾਈ ਕਹਿੰਦਾ ਜਿੱਡਾ ਮਰਜ਼ੀ ਮੁੱਲ ਕਰਾ ਲਓ, ਪਰ ਲੈਣ ਦੇਣ ਵਾਲਾ ਮੁੱਲ ਆ, ਕੋਈ ਬਾਹਲਾ ਮੁੱਲ ਨਹੀਂ ਰੱਖਿਆ ਬਾਈ ਨੇ, ਜਮਾ ਜਾਇਜ਼ ਜਿਹਾ ਮੁੱਲ।
ਕਿਸੇ ਨੇ ਵੀ ਨਹੀਂ ਗਿਣਨਾ ਵੀ ਗਰਮੀਆਂ 'ਚ ਯਾਰ ਇਹ ਜਿਹੀ ਬੈਠ ਕੌਣ ਹੁੰਦਾ। ਬਸ ਜੇਬ 'ਚ ਪਾਉਣ ਵਾਲਾ ਕੰਮ ਹੀ ਹੈ ਯਾਰ, ਹੁਣ ਤਾਂ ਸੌਦਾ ਹੋਇਆ ਬਈ ਆ।
ਠੀਕ ਆ ਬਾਈ। ਹੂੰ ਤੇ ਕਿਸੇ ਵੀ ਨੂੰ ਬੈਡ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ।
ਹਾਂ।
ਧੰਨਵਾਦ।